ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਅੰਮ੍ਰਿਤ ਵੇਲੇ ਦੀ। ਜੋ ਭੈਣ ਭਰਾ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੇ ਨੇ, ਉਹ ਵੀ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ, ਅਤੇ ਜੋ ਉੱਠਣਾ ਚਾਹੁੰਦੇ ਨੇ, ਕਹਿੰਦੇ ਕਿ ਉੱਠਿਆ ਨਹੀਂ ਜਾਂਦਾ, ਉਹ ਵੀ ਆਪਣੀ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਅੰਮ੍ਰਿਤ ਵੇਲੇ ਦੀ ਤਾਕਤ ਬਰਕਤ ਦੀ ਗੱਲ ਕਰਾਂਗੇ, ਨਾਲ ਅੰਮ੍ਰਿਤ ਵੇਲੇ ਉੱਠਣ ਦੀ ਜੁਗਤੀ ਬਾਰੇ ਵੀ ਗੱਲ ਕਰਾਂਗੇ। ਮਹਾਂਪੁਰਖ ਜੀ ਸਾਨੂੰ ਬਹੁਤ ਸਾਰੀਆਂ ਉਦਾਹਰਨਾਂ ਦੇ ਕੇ ਅੰਮ੍ਰਿਤ ਵੇਲੇ ਦੇ ਨਾਲ ਜੋੜਦੇ ਨੇ, ਬਹੁਤ ਸਾਰੀਆਂ ਜੁਗਤੀਆਂ ਸਾਨੂੰ ਦੱਸਦੇ ਨੇ ਕਿ ਆਪਾਂ ਕਿੰਜ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਸਕਦੇ ਹਾਂ। ਤਾਂ ਜੇਕਰ ਮਨ ਦੇ ਵਿੱਚ ਅੰਮ੍ਰਿਤ ਵੇਲੇ ਦੇ ਪ੍ਰਤੀ ਚਾਅ ਹੈ ਨਾ, ਜੇ ਆਪਾਂ ਉੱਠਣਾ ਚਾਹੁੰਦੇ ਹਾਂ ਤਾਂ ਆਪਾਂ ਉੱਠ ਸਕਦੇ ਹਾਂ। ਬਸ ਗੱਲ ਇੰਨੀ ਕੁ ਆ ਕਿ ਆਪਣਾ ਮਨ ਅਜੇ ਪੂਰੀ ਤਰ੍ਹਾਂ ਮੰਨਿਆ ਨਹੀਂ ਆ। ਦੁਪਹਿਰ ਵੇਲੇ ਤਾਂ ਅਸੀਂ ਪੂਰਾ ਮਨ ਬਣਾ ਲੈਂਦੇ ਹਾਂ ਕਿ ਹਾਂ ਨਹੀਂ, ਕੱਲ੍ਹ ਤੋਂ ਅਸੀਂ ਅੰਮ੍ਰਿਤ ਵੇਲੇ ਉੱਠਾਂਗੇ, ਅੰਮ੍ਰਿਤ ਵੇਲਾ ਸੰਭਾਲਾਂਗੇ, ਜਾਂ ਫਿਰ ਜਦੋਂ ਸੰਗਤ ਕਰਦੇ ਹਾਂ, ਕੋਈ ਅੰਮ੍ਰਿਤ ਵੇਲੇ ਦੇ ਰਿਲੇਟਡ ਵੀਡੀਓ ਦੇਖਦੇ ਹਾਂ, ਤਾਂ ਇੱਕ ਵਾਰ ਤਾਂ ਅਸੀਂ ਬੜੇ ਮੋਟੀਵੇਟ ਹੁੰਦੇ ਹਾਂ, ਕਹਿੰਦੇ ਹਾਂ ਕਿ ਨਹੀਂ, ਅਸੀਂ ਵੀ ਸਵੇਰ ਤੋਂ ਅੰਮ੍ਰਿਤ ਵੇਲੇ ਦੇ ਵਿੱਚ ਉੱਠਾਂਗੇ, ਉੱਠ ਕੇ ਨਾਮ ਜਪਾਂਗੇ, ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਾਂਗੇ। ਪਰ ਜਿਉਂ-ਜਿਉਂ ਸ਼ਾਮ ਢਲਣੀ ਸ਼ੁਰੂ ਹੁੰਦੀ ਆ, ਤਿਉਂ-ਤਿਉਂ ਸਾਡਾ ਇਰਾਦਾ ਥੋੜ੍ਹਾ ਜਿਹਾ ਡਗਮਗਾਉਣ ਲੱਗਦਾ ਹੈ। ਅਤੇ ਜਦੋਂ ਹੀ ਅਸੀਂ ਰਾਤ ਨੂੰ ਸੌਣ ਲੱਗਿਆ ਆਪਣੇ ਬਿਸਤਰ 'ਤੇ ਆਉਂਦੇ ਹਾਂ ਨਾ, ਉੱਥੇ ਜਾ ਕੇ ਮਨ ਬਿਲਕੁਲ ਢੇਰੀ ਢਾਹ ਜਾਂਦਾ ਹੈ, ਕਿਉਂਕਿ ਅਸੀਂ ਆਪਣੇ ਮਨ ਨੂੰ ਢਿੱਲ ਦਿੱਤੀ ਸੀ, ਤਾਂ ਮਨ ਬਿਲਕੁਲ ਢਿੱਲਾ ਹੋ ਜਾਂਦਾ। ਮਨ ਕਹਿੰਦਾ ਵੀ ਕੋਈ ਗੱਲ ਨਹੀਂ, ਜੇ ਸਵੇਰੇ ਨਾ ਉੱਠਿਆ ਗਿਆ ਤਾਂ ਆਪਾਂ ਪਰਸੋਂ ਤੋਂ ਉੱਠ ਪਵਾਂਗੇ। ਅਤੇ ਇੱਦਾਂ ਕਰਦਿਆਂ ਕਰਦਿਆਂ ਪਤਾ ਨਹੀਂ ਕਿੰਨੇ ਕੱਲ੍ਹ ਕਿੰਨੀਆਂ ਪਰਸੋਂ ਲੰਘ ਗਈਆਂ, ਕਈ ਭੈਣ ਭਰਾਵਾਂ ਦਾ ਅਜੇ ਤੱਕ ਅੰਮ੍ਰਿਤ ਵੇਲਾ ਨਹੀਂ ਬਣਿਆ। ਪਰ ਯਾਦ ਰੱਖਣਾ, ਅੰਮ੍ਰਿਤ ਵੇਲਾ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿੱਠੀ ਨਿੱਘੀ ਗੋਦ ਦਾ ਨਿੱਘ ਆ। ਜਿਸ ਮਨੁੱਖ ਨੂੰ ਗੁਰੂ ਨਾਨਕ ਪਾਤਸ਼ਾਹ ਦੀ ਗੋਦ ਮਿਲ ਜਾਵੇ, ਅੰਮ੍ਰਿਤ ਵੇਲਾ ਮਿਲ ਜਾਵੇ, ਉਹਨੂੰ ਹੋਰ ਕੁਝ ਵੀ ਮੂੰਹੋਂ ਬੋਲ ਕੇ ਮੰਗਣ ਦੀ ਲੋੜ ਨਹੀਂ ਪੈਂਦੀ। ਕਿਉਂਕਿ ਆਪ ਸੋਚੋ, ਜਿਹਨੂੰ ਗੁਰੂ ਨਾਨਕ ਪਾਤਸ਼ਾਹ ਦੀ ਗੋਦ ਮਿਲ ਜਾਵੇ ਉਹਨੂੰ ਹੋਰ ਕੀ ਚਾਹੀਦਾ ਹੈ। ਗੋਦੀ ਦਾ ਲਾਲ ਜੇ ਦੁਨਿਆਵੀ ਮਾਂ-ਬਾਪ ਨੂੰ ਇੰਨਾ ਪਿਆਰਾ ਹੁੰਦਾ ਏ, ਆਪਾਂ ਦੇਖਦੇ ਹੀ ਆ ਨਾ, ਜੋ ਵੀ ਬੱਚਾ ਮਾਂ ਦੀ ਗੋਦੀ ਦੇ ਵਿੱਚ ਹੁੰਦਾ ਏ, ਸਭ ਤੋਂ ਛੋਟਾ ਹੁੰਦਾ ਏ, ਮਾਂ ਉਹਨੂੰ ਕਿੰਨਾ ਪਿਆਰ ਕਰਦੀ ਆ, ਕਿੰਨਾ ਲਾਡ ਲਡਾਉਂਦੀ ਆ।
ਮਾਂ ਆਪਣੇ ਹਰ ਇੱਕ ਬੱਚੇ ਨੂੰ ਬੜਾ ਪਿਆਰ ਕਰਦੀ ਆ, ਬਰਾਬਰ ਪਿਆਰ ਕਰਦੀ ਆ, ਪਰ ਗੋਦੀ ਦੇ ਲਾਲ ਨੂੰ ਥੋੜ੍ਹਾ ਜਿਹਾ ਜ਼ਿਆਦਾ ਕਰਦੀ, ਕਿਉਂਕਿ ਉਹਨੂੰ ਪਤਾ ਏ ਕਿ ਇਹ ਮੇਰਾ ਬੱਚਾ ਮੇਰੇ 'ਤੇ ਡਿਪੈਂਡ ਆ। ਉਹ ਉਹਦੇ ਸਾਰੇ ਨਿੱਕੇ ਵੱਡੇ ਕੰਮ ਆਪ ਕਰਦੀ ਆ ਅਤੇ ਜਦੋਂ ਦਿਲ ਕਰਦਾ ਹੈ ਉਹਦੇ ਨਾਲ ਲਾਡ ਲਡਾਉਂਦੀ ਆ, ਮੱਥਾ ਚੁੰਮਦੀ ਆ। ਸਾਨੂੰ ਪਤਾ ਵੀ ਨਹੀਂ ਲੱਗਦਾ ਕਿ ਉਹ ਦਿਨ ਦੇ ਵਿੱਚ ਕਿੰਨੀ ਵਾਰ ਉਸ ਬੱਚੇ ਨੂੰ ਲਾਡ ਲਡਾਉਂਦੀ ਹੋਵੇਗੀ, ਆਪਾਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ, ਕਿਉਂਕਿ ਹਰ ਵੇਲੇ ਬੱਚਾ ਉਹਦੀ ਗੋਦੀ ਵਿੱਚ ਆ। ਤਾਂ ਆਪ ਸੋਚੋ, ਜੇ ਅੰਮ੍ਰਿਤ ਵੇਲਾ ਗੁਰੂ ਨਾਨਕ ਪਾਤਸ਼ਾਹ ਦੀ ਗੋਦ ਆ, ਤਾਂ ਫਿਰ ਅੰਮ੍ਰਿਤ ਵੇਲੇ ਦੇ ਵਿੱਚ ਉੱਠਣ ਵਾਲੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਗੋਦੀ ਦੇ ਲਾਲ ਨੇ, ਤੇ ਫਿਰ ਗੁਰੂ ਨਾਨਕ ਪਾਤਸ਼ਾਹ ਉਹਨਾਂ ਨੂੰ ਕਿੰਨੇ ਲਾਡ ਲਡਾਉਂਦੇ ਹੋਣਗੇ, ਕਿੰਨਾ ਪਿਆਰ ਕਰਦੇ ਹੋਣਗੇ। ਸੋ ਕਹਿਣ ਦਾ ਭਾਵ ਇਹ ਆ ਕਿ ਜੇਕਰ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਚਾਹੀਦੀਆਂ ਨੇ, ਬਰਕਤਾਂ ਚਾਹੀਦੀਆਂ ਨੇ, ਤਾਂ ਫਿਰ ਅੰਮ੍ਰਿਤ ਵੇਲੇ ਉੱਠੀਏ। ਅੰਮ੍ਰਿਤ ਵੇਲੇ ਉੱਠ ਕੇ ਹੀ ਅਸੀਂ ਆਪਣੇ ਗੁਰੂ ਨਾਨਕ ਪਾਤਸ਼ਾਹ ਨੂੰ ਰਿਝਾ ਸਕਦੇ ਹਾਂ। ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ, ਬਦਲੇ ਦੇ ਵਿੱਚ ਸਿਰਫ ਅੰਮ੍ਰਿਤ ਵੇਲੇ ਦਾ ਸਮਾਂ ਮੰਗਿਆ ਹੈ। ਤਾਂ ਕੀ ਆਪਾਂ ਅੰਮ੍ਰਿਤ ਵੇਲਾ ਵੀ ਆਪਣੇ ਗੁਰੂ ਨੂੰ ਨਹੀਂ ਦੇ ਸਕਦੇ? ਅੰਮ੍ਰਿਤ ਵੇਲੇ ਉੱਠਣ ਦੀ ਕੋਸ਼ਿਸ਼ ਕਰਨੀ ਆ। ਅਤੇ ਜੋ ਭੈਣ ਭਰਾ ਕਹਿੰਦੇ ਆ ਨਾ ਕਿ ਸਾਡੇ ਕੋਲੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਅਸੀਂ ਉੱਠਣਾ ਚਾਹੁੰਦੇ ਹਾਂ, ਉਹਨਾਂ ਦੇ ਅੱਗੇ ਬੇਨਤੀ ਹੈ ਕਿ ਇੱਕ ਵਾਰ ਮਨੋਂ ਕੋਸ਼ਿਸ਼ ਜ਼ਰੂਰ ਕਰਕੇ ਦੇਖੋ, ਆਪਣੀਆਂ ਕੁਝ ਆਦਤਾਂ ਦੇ ਵਿੱਚ ਸੁਧਾਰ ਕਰ ਲਈਏ ਤਾਂ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਅੰਮ੍ਰਿਤ ਵੇਲਾ ਬਣ ਜਾਂਦਾ ਹੈ। ਸਭ ਤੋਂ ਪਹਿਲੀ ਕੋਸ਼ਿਸ਼ ਤਾਂ ਇਹ ਕਰੀਏ ਵੀ ਆਪਣੇ ਗੁਰੂ ਅੱਗੇ ਅਰਦਾਸ ਬੇਨਤੀ ਕਰਨੀ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਆ, ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਆ ਕਿ ਸਤਿਗੁਰ ਸੱਚੇ ਪਾਤਸ਼ਾਹ ਮੇਰੇ ਤੇ ਵੀ ਤਰਸ ਕਰੋ, ਮੇਰੇ ਤੇ ਵੀ ਕਿਰਪਾ ਕਰੋ, ਜੋ ਵੀ ਮੇਰੇ ਔਗਣ ਨੇ, ਜੋ ਵੀ ਮੇਰੇ ਮਾੜੇ ਕਰਮ ਨੇ, ਉਹਨਾਂ ਨੂੰ ਬਖਸ਼ ਦਿਓ। ਸਤਿਗੁਰ ਸੱਚੇ ਪਾਤਸ਼ਾਹ, ਤੁਹਾਡੇ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆ, ਮੇਰੇ ਤੇ ਵੀ ਕਿਰਪਾ ਕਰ ਦਿਓ, ਮੇਰੇ ਵੀ ਮਾੜੇ ਕਰਮਾਂ ਨੂੰ, ਮਾੜੇ ਔਗਣਾਂ ਨੂੰ ਨਾ ਵਿਚਾਰਦੇ ਹੋਏ ਮੈਨੂੰ ਅੰਮ੍ਰਿਤ ਵੇਲਾ ਬਖਸ਼ੋ, ਅੰਮ੍ਰਿਤ ਵੇਲੇ ਦੀ ਭਜਨ ਬੰਦਗੀ, ਅੰਮ੍ਰਿਤ ਵੇਲੇ ਦਾ ਨਾਮ ਬਖਸ਼ੋ। ਜਦੋਂ ਆਪਾਂ ਰੋਜ਼-ਰੋਜ਼ ਆਪਣੇ ਗੁਰੂ ਅੱਗੇ ਇਵੇਂ ਅਰਦਾਸਾਂ, ਬੇਨਤੀਆਂ, ਤਰਲੇ ਕਰਾਂਗੇ ਨਾ, ਸਤਿਗੁਰੂ ਸੱਚੇ ਪਾਤਸ਼ਾਹ ਬੜੇ ਦਿਆਲੂ ਨੇ, ਬੜੇ ਕਿਰਪਾਲੂ ਨੇ। ਗੁਰੂ ਨਾਨਕ ਪਾਤਸ਼ਾਹ ਆਪਣੇ ਪਿਆਰਿਆਂ ਤੇ ਜ਼ਰੂਰ ਤਰਸ ਕਰਦੇ ਆ, ਆਪਾਂ ਹੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਨਹੀਂ ਕਰਦੇ, ਕਿਉਂਕਿ ਉਹ ਅੰਤਰਜਾਮੀ ਪਾਤਸ਼ਾਹ ਨੂੰ ਤਾਂ ਸਭ ਪਤਾ ਹੈ ਕਿ ਕਿਹੜਾ ਬੱਚਾ ਅੰਦਰੋਂ ਗੱਲ ਕਰ ਰਿਹਾ ਹੈ ਅਤੇ ਕਿਹੜਾ ਉਤਲੇ ਮਨੋਂ। ਜਿੱਦਣ ਆਪਾਂ ਅੰਦਰੋਂ ਕਹਿਣਾ ਸ਼ੁਰੂ ਕਰਾਂਗੇ ਨਾ, ਭਾਵ ਕਿ ਸਾਡੇ ਅੰਦਰ ਅੰਮ੍ਰਿਤ ਵੇਲੇ ਦੇ ਪ੍ਰਤੀ ਚਾਅ ਪੈਦਾ ਹੋਵੇਗਾ, ਅਸੀਂ ਸੱਚਮੁੱਚ ਅੰਮ੍ਰਿਤ ਵੇਲੇ ਉੱਠਣਾ ਚਾਹਾਂਗੇ, ਤਾਂ ਸਾਡੇ ਨਾਲੋਂ ਜ਼ਿਆਦਾ ਖਿੱਚ ਗੁਰੂ ਨਾਨਕ ਪਾਤਸ਼ਾਹ ਨੂੰ ਪੈਣੀ ਆ।
ਉਹਨਾਂ ਨੇ ਆਪ ਆਵਾਜ਼ ਮਾਰ ਕੇ ਸਾਨੂੰ ਬਿਸਤਰ ਤੋਂ ਉਠਾ ਦੇਣਾ ਹੈ। ਫਿਰ ਆਪੇ ਹੀ ਉੱਦਮ ਹਿੰਮਤ ਮਿਲ ਜਾਣੀ ਆ। ਬਸ ਸਾਡੇ ਵੱਲੋਂ ਕੋਸ਼ਿਸ਼ ਹੋਵੇ, ਸਾਡੇ ਵੱਲੋਂ ਆਪਣੇ ਗੁਰੂ ਪ੍ਰਤੀ ਚਾਅ ਹੋਵੇ, ਤਾਂ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਬਿਸਤਰ ਦੇ ਉੱਤੇ ਆ ਕੇ ਆਪਣੇ ਗੁਰੂ ਦੇ ਅੱਗੇ ਅਰਦਾਸਾਂ, ਬੇਨਤੀਆਂ, ਤਰਲੇ ਕਰਨੇ ਨੇ ਵੀ ਸਤਿਗੁਰ ਸੱਚੇ ਪਾਤਸ਼ਾਹ, ਤੁਹਾਡੇ ਤੋਂ ਬਿਨਾਂ ਹੋਰ ਕੋਈ ਮੇਰੀ ਬਾਂਹ ਨਹੀਂ ਫੜ ਸਕਦਾ। ਸਤਿਗੁਰ ਸੱਚੇ ਪਾਤਸ਼ਾਹ, ਤੁਹਾਨੂੰ ਹੀ ਤਰਸ ਕਰਨਾ ਪੈਣਾ ਹੈ, ਮੇਰੇ ਤੇ ਤਰਸ ਕਰੋ, ਮੈਨੂੰ ਅੰਮ੍ਰਿਤ ਵੇਲਾ ਬਖਸ਼ੋ। ਦਿਨ ਦੇ ਵਿੱਚ ਜਦੋਂ ਸਮਾਂ ਮਿਲਦਾ ਹੈ ਉਦੋਂ ਵੀ ਚੌਂਕੜਾ ਮਾਰ ਕੇ ਬੈਠ ਜਾਣਾ, ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕਰ ਦੇਣਾ। ਮੂਲ ਮੰਤਰ ਜੀ ਦਾ ਜਾਪ, ਚੌਪਈ ਸਾਹਿਬ ਜੀ ਦੀ ਬਾਣੀ, japji ਸਾਹਿਬ ਜੀ ਦੇ ਪਾਠ ਕਰ ਕਰਕੇ ਗੁਰੂ ਤੋਂ ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦਾ ਨਾਮ ਹੀ ਮੰਗਦੇ ਰਹਿਣਾ ਹੈ। ਗੁਰੂ ਤੋਂ ਗੁਰੂ ਨੂੰ ਮੰਗਾਂਗੇ ਤਾਂ ਗੁਰੂ ਨੂੰ ਬੜੇ ਪਿਆਰੇ ਲੱਗਾਂਗੇ। ਆਪਾਂ ਮੰਗਦੇ ਹਾਂ ਸੁੱਖ ਪਦਾਰਥ, ਪਰ ਸਾਨੂੰ ਇਹ ਨਹੀਂ ਪਤਾ ਵੀ ਜਦੋਂ ਗੁਰੂ ਹੀ ਮਿਲ ਗਿਆ ਤਾਂ ਇਹ ਚੀਜ਼ਾਂ ਨੂੰ ਤਾਂ ਆਪਣੇ ਕੋਲ ਆਉਣਾ ਹੀ ਪੈਣਾ ਹੈ। ਇਹ ਸਾਰੀਆਂ ਚੀਜ਼ਾਂ ਸੁੱਖ ਪਦਾਰਥ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਦੇ ਦਾਸ ਦਾਸੀਆਂ ਨੇ। ਇਹ ਸੁੱਖ ਪਦਾਰਥ ਆਪੇ ਹੀ ਭੱਜ ਭੱਜ ਘਰ ਨੂੰ ਆਉਣਗੇ ਜਦੋਂ ਗੁਰੂ ਪਾਤਸ਼ਾਹ ਦੀ ਨਜ਼ਰ ਹੋ ਗਈ। ਤਾਂ ਗੁਰੂ ਤੋਂ ਗੁਰੂ ਨੂੰ ਮੰਗਣਾ ਹੈ। ਰੋਜ਼ ਰਾਤ ਨੂੰ ਸੌਣ ਲੱਗਿਆਂ ਅਰਜ਼ੀਆਂ ਲਾਉਣੀਆਂ ਨੇ, ਮੂਲ ਮੰਤਰ ਜੀ ਦੇ ਜਾਪ ਕਰ ਲਓ, ਵਾਹਿਗੁਰੂ ਵਾਹਿਗੁਰੂ ਜਪ ਲਓ। ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਅੱਗੇ ਜ਼ਰੂਰ ਬੇਨਤੀ ਲਾ ਕੇ ਸੌਣਾ ਹੈ। ਗੁਰੂ ਰਾਮਦਾਸ ਪਾਤਸ਼ਾਹ ਜ਼ਰੂਰ ਕਿਰਪਾ ਕਰਦੇ ਨੇ। ਜੇ ਕਿਸੇ ਦਾ ਅੰਮ੍ਰਿਤ ਵੇਲਾ ਨਾ ਬਣਦਾ ਹੋਵੇ ਜਾਂ ਬਣਿਆ ਹੋਇਆ ਅੰਮ੍ਰਿਤ ਵੇਲਾ ਟੁੱਟ ਜਾਵੇ ਤਾਂ ਮਹਾਂਪੁਰਖ ਜੀ ਕਹਿੰਦੇ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨੀ ਢਹਿ ਪਓ, ਗੁਰੂ ਰਾਮਦਾਸ ਪਾਤਸ਼ਾਹ ਅੱਗੇ ਅਰਜ਼ੀ ਲਾਓ, ਗੁਰੂ ਜੀ ਜ਼ਰੂਰ ਕਿਰਪਾ ਕਰਦੇ ਨੇ। ਤਾਂ ਬਸ ਆਪਾਂ ਵੀ ਇਹ ਕੋਸ਼ਿਸ਼ਾਂ ਰੋਜ਼ ਕਰਨੀਆਂ ਨੇ। ਕੁਝ ਆਪਣੀਆਂ ਆਦਤਾਂ ਵਿੱਚ ਸੁਧਾਰ ਕਰਨਾ, ਥੋੜ੍ਹਾ ਜਿਹਾ ਪਹਿਲਾਂ ਨਾਲੋਂ ਜਲਦੀ ਸੌਣ ਦੀ ਕੋਸ਼ਿਸ਼ ਕਰਨੀ ਹੈ। ਜੇ ਅੱਗੇ 11-12 ਵਜੇ ਸੌਂਦੇ ਆ ਨਾ, ਤਾਂ ਫਿਰ 9 ਤੋਂ 10 ਵਜੇ ਦੇ ਵਿੱਚ ਸੌਣਾ ਹੈ। ਸੌਣ ਤੋਂ ਪਹਿਲਾਂ ਗੁਰਬਾਣੀ ਦਾ ਪਾਠ ਕਰਕੇ ਸੌਣਾ ਹੈ, ਗੁਰੂ ਅੱਗੇ ਅਰਦਾਸ ਬੇਨਤੀ ਕਰਕੇ ਸੌਣੀ ਆ ਅਤੇ ਸੌਣ ਤੋਂ ਘੰਟਾ ਡੇਢ ਘੰਟਾ ਪਹਿਲਾਂ ਭੋਜਨ ਪ੍ਰਸ਼ਾਦਾ ਛਕ ਲੈਣਾ ਹੈ ਅਤੇ ਸੌਣ ਤੋਂ ਅੱਧਾ ਪੌਣਾ ਘੰਟਾ ਆਪਣਾ ਟੀਵੀ ਮੋਬਾਈਲ ਬੰਦ ਕਰ ਦੇਣਾ ਹੈ। ਆਪਣਾ ਧਿਆਨ ਗੁਰੂ ਚਰਨਾਂ ਦੇ ਨਾਲ ਜੋੜ ਦੇਣਾ। ਗੁਰੂ ਗੁਰੂ ਕਰਦੇ ਸੌਵਾਂਗੇ ਤਾਂ ਸਵੇਰੇ ਆਪਣੇ ਆਪ ਗੁਰੂ ਗੁਰੂ ਕਰਦੇ ਉੱਠਾਂਗੇ। ਇੱਕ ਵਾਰ ਇਹ ਨੁਕਤਾ ਜ਼ਰੂਰ ਅਪਣਾ ਕੇ ਦੇਖਿਓ। ਸਤਿਗੁਰੂ ਸੱਚੇ ਪਾਤਸ਼ਾਹ ਆਪੇ ਕਿਰਪਾ ਕਰ ਦਿੰਦੇ ਨੇ, ਆਪੇ ਆਵਾਜ਼ ਮਾਰ ਕੇ ਉਠਾ ਲੈਂਦੇ ਨੇ ਜਦੋਂ ਆਪਾਂ ਗੁਰੂ ਗੁਰੂ ਕਰਦੇ ਸੌਂਦੇ ਹਾਂ, ਗੁਰੂ ਅੱਗੇ ਅਰਜ਼ੀਆਂ ਲਾ ਕੇ ਸੌਂਦੇ ਹਾਂ। ਸੱਚ ਕਰਕੇ ਜਾਣਿਓ, ਮਹਾਂਪੁਰਖ ਜੀ ਕਹਿੰਦੇ ਜੋ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਰਹੇ ਨੇ ਨਾ, ਉਹ ਬੜੇ ਵੱਡੇ ਭਾਗਾਂ ਵਾਲੇ ਨੇ, ਕਰਮਾਂ ਵਾਲੇ ਆ ਕਿ ਗੁਰੂ ਦੀ ਕਿਰਪਾ ਉਹਨਾਂ ਦੇ ਉੱਤੇ ਹੋ ਗਈ ਆ। ਕੁਝ ਵੀ ਹੋ ਜਾਵੇ, ਆਪਣਾ ਅੰਮ੍ਰਿਤ ਵੇਲਾ ਨਹੀਂ ਖੁੰਝਣ ਦੇਣਾ। ਜ਼ਿੰਦਗੀ ਵਿੱਚ ਦੁੱਖ ਦੀ ਘੜੀ ਹੋਵੇ, ਸੁੱਖ ਦੀ ਘੜੀ ਹੋਵੇ, ਅੰਮ੍ਰਿਤ ਵੇਲੇ ਜ਼ਰੂਰ ਉੱਠਣਾ ਹੈ, ਉੱਠ ਕੇ ਨਾਮ ਜਪਣਾ ਹੈ।